ਸਭ ਝੜ ਜਾਣਗੇ, ਸਭ ਰਗੜੇ ਜਾਣਗੇ। ਇਹ ਮਹਾਰਾਜ ਦਾ ਸ਼੍ਰੋਮਣੀ ਪੰਥ ਅਕਾਲੀ ਇਹੀ ਗੱਜਣਾ, ਮਹਾਰਾਜ ਦਾ ਪੰਥ ਹੀ ਗੱਜਣਾ।
ਤੇ ਗੱਲ ਕਰੀਏ, ਅਸੀਂ ਆਖਰ ਅਕਸਰ ਸੁਣਦੇ ਆ ਕਿ ਸਾਨੂੰ ਬਗਾਨਾ ਨਹੀਂ ਆਪਣਾ ਹੀ ਮਾਰਦਾ, ਸਾਡੇ ਹੀ ਵਿੱਚ ਬੈਠੇ ਹੋਏ ਆ ਕਿਰਦਾਰ ਜਿਹੜੇ ਆਪਾਂ ਬੈਠੇ ਕਹਿ ਸਕਦੇ।
ਉਹ ਤਾਂ ਹੀ ਬਹੁਤ ਚਿਰ ਪਹਿਲਾਂ ਗਾਤਾ ਸੀ ਵੀ ਨਾ ਤੀਰਾਂ ਨਾ ਤਲਵਾਰਾਂ ਤੋਂ
ਸੰਤ ਡਰੇ ਕਟਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਿਆਂ ਤੋਂ, ਯਾਰਾਂ
ਆਪਣੇ ਯਾਰਾਂ ਤੋਂ। ਇਹ ਯਾਰਿਆਂ ਯਾਰਾਂ ਵਾਲੇ ਜਿਹੜੇ ਸਭ ਨਿਕੰਮੇ, ਪਰ ਸਭ ਦਰੜ ਫਰੜ ਹੋ ਜਾਣਗੇ। ਐਵੇਂ ਜਿਹੜੇ ਚੱਲ ਚੱਲਦੇ ਚਲਾਉਂਦੇ ਫਿਰਦੇ ਸਭ ਜਾਂਦੇ ਲੱਗਣੇ ਆ। ਅੰਤ ਨੂੰ ਪੰਥ ਦੇ ਨਿਸ਼ਾਨ ਸਾਰੀ
ਦੁਨੀਆ ਤੇ ਝੂਲਣੇ ਨੇ, ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ ਖਾਲਸਾ।
ਹੋਣੀ
ਹੋਣੀ ਪੰਜ ਕੱਕੇ ਸਰੀ ਸਾਰੀ ਦੁਨੀਆ ਆਏ ਤੇ ਦੁਨੀਆ ਦਾ ਇੱਕੋ ਹੀ ਪ੍ਰਧਾਨ ਹੋਣਾ ਖਾਲਸਾ।
ਦੁਨੀਆ ਦਾ ਪ੍ਰਧਾਨ ਹੋਣਾ ਖਾਲਸਾ।
ਐਵੇਂ ਲੰਡੀ ਬੁੱਚੀ ਦਿਆਂ ਦਾਬਿਆਂ ਤੋਂ ਦਬਿਓ ਨਾ, ਹਵਾ ਜਈ ਹੈ ਹਾਲੇ ਤਾਂ ਤੂਫਾਨ ਹੋਣਾ ਖਾਲਸਾ।
ਹਵਾ ਜਈਆ ਹਾਲੇ ਹੋਣਾ ਖਾਲਸਾ।
ਖਾਲਸਾ ਜੀ ਆ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ, ਕਹਿੰਦਾ ਮੋਰਾ ਵਾਲੀਆ ਜਵਾਨ
ਚੱਲਦੇ ਨੇ, ਜਵਾਨ ਹੋਣਾ ਖਾਲਸਾ।
ਬਾਜ ਹੈਗਾ ਬਿਲਕੁਲ ਆਜ਼ਾਦ ਪਰਿੰਦਾ, ਕਿਉਂਕਿ ਨਾ ਹੀ ਕਿਤੇ ਪਿੰਜਰੇ 'ਚ ਜਾਂਦਾ, ਨਾ ਹੀ ਕਿਤੇ ਕੋਈ, ਕਿਉਂਕਿ ਹੁਣ ਡੋਰੀ ਬੰਨੀ, ਡੋਰੀ ਆਪਾਂ ਖੁੱਲੀ ਛੱਡੀ ਪਿੱਛੋਂ ਆਪਾਂ, ਕਿਉਂਕਿ ਜਿੱਧਰ ਮਰਜ਼ੀ ਜਾ ਕੇ ਉੱਡ ਸਕਦਾ ਹੈਗਾ, ਕਿਉਂਕਿ ਇਹ ਕਿਸੇ ਵੀ ਗੁਲਾਮੀ ਦੀ, ਕਿਉਂਕਿ ਇਹ ਸਿੰਘ ਨਹੀਂ ਕਿਸੇ ਗੁਲਾਮ ਕਰਾਇਆ ਤੇ ਬਾਜ ਕਰੇ ਉਹ ਗੁਲਾਮੀ ਵਿੱਚ ਸਭ ਕਿਸੇ ਦੀ। ਹਾਂਜੀ,
ਕਹਿੰਦੇ ਆ ਜਿਵੇਂ ਅੱਜ ਮਹਾਰਾਜ ਜੀ ਦੇ ਵੰਸ਼ਜ, ਜਿਵੇਂ ਘੋੜੇ ਸੀਗੇ ਉਹਨਾਂ ਦੇ ਵੰਸ਼ਜ ਚੋਂ ਘੋੜੇ ਅੱਗੇ ਆਏ ਆ, ਮਹਾਰਾਜ ਜੀ ਦੇ ਬਾਜਾਂ ਚੋਂ ਵੀ ਇੱਕ ਬਾਜ ਇੱਥੇ ਆਇਆ।
ਹਾਂਜੀ ਮਹਾਰਾਜ ਕਹਿੰਦੇ ਹੁਣ ਦੇਖੋ ਕਿਤੇ ਜਾਂ ਦਰਸ਼ਨ ਹੋ ਗਏ, ਆਪ ਜੀ ਨੂੰ ਦਰਸ਼ਨ ਕਰਾਈ ਦੋਗੇ ਮਹਾਰਾਜ।
ਇਹ ਤਸਵੀਰਾਂ ਦੇਖ ਸਕਦੇ ਹੋ, ਗੁਰਦੁਆਰਾ ਅਕਾਲੀ ਫੂਲਾ ਸਿੰਘ ਜੀ ਸ਼ਹੀਦ ਵਿਖੇ ਮੌਜੂਦ ਹਨ, ਜਿੱਥੇ ਇਹ ਹਜੂਰ ਸਾਹਿਬ ਤੋਂ ਸੰਗਤਾਂ ਪਹੁੰਚੀਆਂ ਨੇ। ਇਹ ਸ਼ਸਤਰ ਦੇਖ ਸਕਦੇ ਹੋ, ਵੱਖ-ਵੱਖ ਸ਼ਸਤਰਾਂ ਦੇ ਨਾਲ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ।
ਜਿੱਥੇ ਮਹਾਰਾਜ ਦੇ ਪਹਿਲੇ ਪ੍ਰਕਾਸ਼ Guru granth sahib ਜੀ ਦੇ ਉਹਦੀਆਂ ਵਧਾਈਆਂ, ਉੱਥੇ ਖਾਲਸੇ ਪੰਥ ਦੀਆਂ ਇਕੱਤਰਤਾਈਆਂ ਦੀਆਂ ਬਹੁਤ ਮੁਬਾਰਕ, ਬਹੁਤ ਖੁਸ਼ੀ ਆ। ਇਦਾਂ ਹੀ ਇਕਜੁੱਟ ਹੋਣਾ ਚਾਹੀਦਾ। ਐਵੇਂ ਨੈਟ ਤੇ ਜਿਹੜੀ ਮਾੜੀ ਮਾੜੀ ਗੱਲ ਤੋਂ ਉੱਤੇ ਬਖੇੜੇ ਜਿਹੇ ਖੜੇ ਕਰਦੇ ਫਿਰਦੇ, ਉਹਨਾਂ ਤੋਂ ਬਚੋ। ਕਈ ਬੰਦੇ ਬਾਹਲੇ ਨਿਕੰਮੇ ਜਿਹੇ ਹੁੰਦੇ ਆ, ਉਹਨਾਂ ਨੂੰ ਕੀ ਕਿਹਾ ਜਾਵੇ, ਜਿਨ੍ਹਾਂ ਦਾ ਨਾ ਕੋਈ ਦੀਨ ਨਾ ਮਾਨ, ਨਾ ਹੀਆਂ ਚ ਨਾ ਸ਼ੀਆਂ ਚ ਨਾ ਬੰਦਿਆਂ ਚ ਨਾ ਬੀਬੀਆਂ ਚ, ਖੁਸਰਿਆਂ ਤੋਂ ਵੀ ਭੈੜੇ। ਖੁਸਰਿਆਂ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ, ਉਹ ਉਹ ਜਾਣ ਬੁੱਝ ਕੇ, ਪਰ ਉਹਨਾਂ ਦਾ ਅੰਤ ਬਹੁਤ ਮਾੜਾ ਹੁੰਦਾ। ਅੰਤ ਨੂੰ ਪੰਥ ਦੇ ਨਿਸ਼ਾਨ ਸਾਰੀ
ਦੁਨੀਆ ਤੇ ਝੂਲਣੇ ਨੇ,
ਹੋਣੀ ਪੰਜ ਕੱਕੇ ਸਰੀ ਸਾਰੀ ਦੁਨੀਆ ਆਏ ਤੇ ਦੁਨੀਆ ਦਾ ਇੱਕੋ ਹੀ ਪ੍ਰਧਾਨ ਹੋਣਾ ਖਾਲਸਾ।
ਦੁਨੀਆ ਦਾ ਹੋਣਾ ਖਾਲਸਾ।
ਐਵੇਂ ਲੰਡੀ ਬੁੱਚੀ ਦਿਆਂ ਦਾਬਿਆਂ ਤੋਂ ਦਬਿਓ ਨਾ, ਹਵਾ ਜਈ ਹੈ ਹਾਲੇ ਤਾਂ ਤੂਫਾਨ ਹੋਣਾ ਖਾਲਸਾ।
ਹਵਾ ਜਈਆ ਹਾਲੇ ਹੋਣਾ ਖਾਲਸਾ।
ਪਹਿਲਾ Parkash Purb ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਹਜ਼ੂਰ ਸਾਹਿਬ ਤੋਂ ਸੰਗਤਾਂ ਮਾਝੇ ਦੀ ਧਰਤੀ ਤੇ ਪਹੁੰਚੇ। ਤਰਸੇਮ ਸਿੰਘ ਮੋਰਾਵਾਲੀਆ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਸੰਗਤਾਂ ਚ ਉਤਸ਼ਾਹ, ਸਿੱਖ ਸੰਗਤਾਂ ਹਜ਼ੂਰ ਸਾਹਿਬ ਤੋਂ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ?
ਬਹੁਤ ਬਹੁਤ ਵੱਡਾ ਮਹਾਰਾਜ ਦੇ ਇਲਾਕੇ, ਮਹਾਰਾਜ ਦੇ ਹਜ਼ੂਰੀ ਫੌਜ, ਹਜ਼ੂਰੀ ਖਾਲਸੇ, ਬਹੁਤ ਵੱਡਾ ਆਨੰਦ ਬਣਿਆ। ਜਿੱਥੇ ਮਹਾਰਾਜ ਦੇ ਪਹਿਲੇ ਪ੍ਰਕਾਸ਼ Guru granth sahib ਜੀ ਦੇ ਉਹਦੀਆਂ ਵਧਾਈਆਂ, ਉੱਥੇ ਖਾਲਸੇ ਪੰਥ ਦੀਆਂ ਇਕੱਤਰਤਾਈਆਂ ਦੀਆਂ ਬਹੁਤ ਮੁਬਾਰਕ, ਬਹੁਤ ਖੁਸ਼ੀ ਆ। ਇਦਾਂ ਹੀ ਇਕਜੁੱਟ ਹੋਣਾ ਚਾਹੀਦਾ। ਐਵੇਂ ਨੈਟ ਤੇ ਜਿਹੜੀ ਮਾੜੀ ਮਾੜੀ ਗੱਲ ਤੋਂ ਉੱਤੇ ਬਖੇੜੇ ਜਿਹੇ ਖੜੇ ਕਰਦੇ ਫਿਰਦੇ, ਉਹਨਾਂ ਤੋਂ ਬਚੋ, ਪ੍ਰੇਮ ਚਾਓ, ਇੱਕ ਦੂਜੇ ਦਾ ਅਦਬ ਕਰੋ।
ਤੁਹਾਡੀਆਂ ਸਪੀਚਾਂ ਸੁਣਨ ਵਾਲੀਆਂ ਹੁੰਦੀਆਂ, ਜੋਸ਼ ਵੀ ਲੈ ਕੇ ਆਉਂਦੀਆਂ, ਸਿਖਾਉਂਦੀਆਂ ਵੀ ਬਹੁਤ ਕੁਝ ਹੈ, ਪਰ ਅੱਜ ਕੱਲ ਦੀ ਨੌਜਵਾਨੀ 'ਚ ਨਾ ਤਾਂ ਸਬਰ ਬਚਿਆ, ਨਾ ਸਿੱਖੀ ਪ੍ਰਤੀ ਇੰਨਾ ਪਿਆਰ ਬਚਿਆ, ਪਰ ਜਿੰਨਾ ਕੋਲ ਬਚਿਆ ਉਹ ਵੀ ਸਾਂਭ ਤੋਂ ਜਿੰਨਾ ਸਾਂਭਣਾ ਚਾਹੀਦਾ ਉਹ ਸਾਂਭ ਨਹੀਂ ਪਾ ਰਹੇ।
ਨੇ ਉਹਨਾਂ ਨੂੰ ਜਿਹੜੇ ਹੈਗੇ ਆ ਪਿਆਰ ਵਾਲੇ ਬਹੁਤ ਸਾਂਭ ਰਹੇ ਆ। ਬਹੁਤਾ ਪਤਾ ਕੀ ਹੋ ਗਿਆ, ਨਫ਼ਰਤ ਬਹੁਤ ਫੈਲਾਈ ਜਾ ਰਹੀ ਤੇ ਫੈਲ ਗਈ। ਸਾਡੀਆਂ ਜਿਹੜੀਆਂ ਵਿਰੋਧੀ ਤਾਕਤਾਂ ਨਾ, ਜਾਂ ਕਹਿ ਲਓ ਜਿਹੜੀਆਂ ਏਜੰਸੀਆਂ, ਉਹ ਤਾਂ ਸਾਨੂੰ ਮਾਰਨਾ ਚਾਹੁੰਦੀਆਂ ਹੀ ਆ, ਔਰ ਜਾਣੇ ਅਣਜਾਣੇ ਉਹ ਬੰਦੇ ਆਪਣੇ ਨਹੀਂ ਕਿ ਉਹਨਾਂ ਦੇ ਹੱਥ ਠੋਕੇ ਆ, ਜਿਹੜੇ ਆਪਸ ਵਿੱਚ ਹੀ ਸਾਨੂੰ ਭਰਾਵਾਂ ਨੂੰ ਲੜਾਉਣਾ ਚਾਹੁੰਦੇ ਆ। ਪਰ ਸਾਨੂੰ ਆਪ ਸਿਆਣੇ ਬਣਨਾ ਚਾਹੀਦਾ। ਦੁੱਕੀ ਦੇ ਕਈ ਬੰਦੇ ਬਾਹਲੇ ਨਿਕੰਮੇ ਜਿਹੇ ਹੁੰਦੇ ਆ, ਉਹਨਾਂ ਨੂੰ ਕੀ ਕਿਹਾ ਜਾਵੇ, ਜਿਨ੍ਹਾਂ ਦਾ ਨਾ ਕੋਈ ਦੀਨ ਨਾ ਮਾਨ, ਨਾ ਹੀਆਂ ਚ ਨਾ ਸ਼ੀਆਂ ਚ ਨਾ ਬੰਦਿਆਂ ਚ ਨਾ ਬੀਬੀਆਂ ਚ, ਖੁਸਰਿਆਂ ਤੋਂ ਵੀ ਭੈੜੇ। ਖੁਸਰਿਆਂ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ, ਉਹ ਉਹ ਜਾਣ ਬੁੱਝ ਕੇ, ਪਰ ਉਹਨਾਂ ਦਾ ਅੰਤ ਬਹੁਤ ਮਾੜਾ ਹੋਣਾ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਬਾ ਪ੍ਰੇਮ ਵਾਲਾ ਜਿੱਤਦਾ, ਬਾਜਾਂ ਵਾਲਾ ਪਾਤਸ਼ਾਹ। ਵੇਖੋ ਤਾਕਤ ਸ਼ਕਤੀ ਉਹ ਤੱਤੀ ਤਵੀ ਤੇ ਸੀ ਤੇ ਕੂੜ ਸਿੰਘਾਸਣ ਤੇ ਸੀ। ਜਿੱਤਿਆ ਤੱਤੀਆਂ ਤਵੀਆਂ ਤੇ ਬਹਿਣ ਵਾਲਾ। ਜਿੱਤ ਸਚਾਈ ਦੀ ਹੋਣੀ ਆ, ਕੋਈ ਨਹੀਂ, ਸਭ ਝੜ ਜਾਣਗੇ, ਸਭ ਰਗੜੇ ਜਾਣਗੇ। ਇਹ ਮਹਾਰਾਜ ਦਾ ਸ਼੍ਰੋਮਣੀ ਪੰਥ ਅਕਾਲੀ ਇਹੀ ਗੱਜਣਾ, ਮਹਾਰਾਜ ਦਾ ਪੰਥ ਹੀ ਗੱਜਣਾ।
ਜੇ ਗੱਲ ਕਰੀਏ, ਅਸੀਂ ਆਖਰ ਅਕਸਰ ਸੁਣਦੇ ਹਾਂ ਕਿ ਸਾਨੂੰ ਬਗਾਨਾ ਨਹੀਂ ਆਪਣਾ ਹੀ ਮਾਰਦਾ, ਸਾਡੇ ਹੀ ਵਿੱਚ ਬੈਠੇ ਹੋਏ ਆ ਕਿਰਦਾਰ ਜਿਹੜੇ ਆਪਾਂ ਬੈਠੇ ਕਹਿ ਸਕਦੇ।
ਉਹ ਤਾਂ ਹੀ ਬਹੁਤ ਚਿਰ ਪਹਿਲਾਂ ਗਾਤਾ ਸੀ ਵੀ ਨਾ ਤੀਰਾਂ ਨਾ ਤਲਵਾਰਾਂ ਤੋਂ,
ਸੰਤ ਡਰੇ ਕਟਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਿਆਂ ਤੋਂ, ਯਾਰਾਂ ਤੋਂ।
ਆਪਣੇ ਯਾਰਾਂ ਤੋਂ। ਇਹ ਯਾਰਿਆਂ ਯਾਰਾਂ ਵਾਲੇ ਜਿਹੜੇ ਸਭ ਨਿਕੰਮੇ, ਪਰ ਸਭ ਦਰੜ ਫਰੜ ਹੋ ਜਾਣਗੇ। ਐਵੇਂ ਜਿਹੜੇ ਚੱਲ ਚੱਲਦੇ ਚਲਾਉਂਦੇ ਫਿਰਦੇ ਸਭ ਜਾਂਦੇ ਲੱਗਣੇ ਆ। ਅੰਤ ਨੂੰ ਪੰਥ ਦੇ ਨਿਸ਼ਾਨ ਸਾਰੀ
ਦੁਨੀਆ ਤੇ ਝੂਲਣੇ ਨੇ ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ ਖਾਲਸਾ,
ਹੋਣੀ।
ਹੋਣੀ ਪੰਜ ਕੱਕੇ ਸਾਰੀ ਸਾਰੀ ਦੁਨੀਆ ਏ ਤੇ ਦੁਨੀਆ ਦਾ ਇੱਕੋ ਹੀ ਪ੍ਰਧਾਨ ਹੋਣਾ ਖਾਲਸਾ।
ਦੁਨੀਆ ਦਾ ਇੱਕੋ ਪ੍ਰਧਾਨ ਹੋਣਾ ਖਾਲਸਾ,
ਐਵੇਂ ਲੰਡੀ ਬੁੱਚੀ ਦਿਆਂ ਦਾਬਿਆਂ ਤੋਂ ਦਬਿਓ ਨਾ, ਹਵਾ ਜਈ ਹਲੇ ਤਾਂ ਤੂਫਾਨ ਹੋਣਾ ਖਾਲਸਾ।
ਹਵਾ ਜਈਆ ਹਾਲੇ ਹੋਣਾ ਖਾਲਸਾ,
ਖਾਲਸਾ ਜੀ, ਆ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ, ਕਹਿੰਦਾ ਮੋਰਾ ਵਾਲੀਆ ਜਵਾਨ।
ਚੱਲਦੇ ਨੇ ਜਵਾਨ ਹੋਣਾ ਖਾਲਸਾ।
ਇਹ ਜਵਾਨੀਆਂ ਆਉਣੀਆਂ ਹੀ ਆਉਣੀਆਂ।
ਜਿਵੇਂ ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਸ਼ਸਤਰ ਦੇ ਬਿਨਾਂ ਹਾਜ਼ਰੀ ਨਹੀਂ ਦੇਣੀ, ਸ਼ਸਤਰ ਬਿਨਾਂ ਦਰਸ਼ਨ ਨਹੀਂ ਦੇਣੇ। ਅੱਜ ਸ਼ਸਤਰਾਂ ਨਾਲ ਨਿਹੰਗ ਸਿੰਘ ਲਾਡਲੀਆਂ ਫੌਜਾਂ ਪਹੁੰਚੀਆਂ।
ਇਹ ਸਭ ਨੂੰ ਸ਼ਸਤਰ ਆਪਣੇ ਗਾਤਰੇ ਕਰਨੇ ਚਾਹੀਦੇ ਆ, ਸ਼ਸਤਰਧਾਰੀ ਹੋਣਾ ਚਾਹੀਦਾ ਬਹੁਤ।
ਸੋ ਸਿੱਖ ਸਿੱਖ ਪੰਥ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਜੀ?
ਵੇਖੋ ਸਾਰੇ ਬਹੁਤ ਸਿਆਣੇ ਆ, ਹੁਣ ਸੁਨੇਹਾ ਤੇ ਕੌਣ ਮੰਨਦਾ? ਹਰ ਕੋਈ ਕਹਿੰਦਾ ਮੇਰੀ ਸੁਣੋ ਵੀ ਮੈਂ ਹੀ ਜੋ ਕਹਿੰਦਾ ਸਹੀ ਆ। ਪਰ ਮਹਾਰਾਜ ਨਾਲ ਜੁੜੋ, ਮਹਾਰਾਜ ਦੀ ਬਾਣੀ ਪੜੋ, ਸੁਣੋ ਬਾਣੀ, ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਅੰਦਰੋਂ ਅੰਦਰੋਂ ਖੇਡ ਬਣ ਜਾਂਦੀ ਆ, ਆਪ ਹੀ ਬਣਨੀ ਆ, ਉਹ ਮਹਾਰਾਜ ਨੇ ਬਣਾਉਣੀ ਆ। ਸਿਮਰਨ ਜ਼ਰੂਰ ਕਰੋ, ਬਾਣੀ ਜ਼ਰੂਰ ਪੜੋ ਪੜੋ।
ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਇੱਕ ਵਾਰ ਇਹ ਤਸਵੀਰਾਂ ਦੇਖ ਸਕਦੇ ਹੋ, ਨਿਹੰਗ ਸਿੰਘ ਲੜਦੀਆਂ ਫੌਜਾਂ, ਪਿੱਛੇ ਪਾਲਕੀ ਸਾਹਿਬ ਦੀ ਸਵਾਰੀ ਜਿਹੜੀ ਹੈ ਉਹ ਵੀ ਤਿਆਰ ਬੈਠੀ ਹੈ। ਹਜੂਰ ਸਾਹਿਬ ਤੋਂ ਸੰਗਤਾਂ ਇੱਥੇ ਪਹੁੰਚੀਆਂ ਨੇ। ਸਿਰਫ ਹਜੂਰ ਸਾਹਿਬ ਤੋਂ ਸਿੱਖ ਸੰਗਤਾਂ ਨਹੀਂ, ਖਾਸ ਤੌਰ ਤੇ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾਣੀਆਂ ਚਾਹਾਂਗੇ। ਇਹ ਤਸਵੀਰਾਂ ਦੇਖ ਸਕਦੇ ਹੋ, ਗੁਰਦੁਆਰਾ ਅਕਾਲੀ ਫੂਲਾ ਸਿੰਘ ਜੀ ਸ਼ਹੀਦ ਵਿਖੇ ਮੌਜੂਦ ਹਨ, ਜਿੱਥੇ ਇਹ ਹਜੂਰ ਸਾਹਿਬ ਤੋਂ ਸੰਗਤਾਂ ਪਹੁੰਚੀਆਂ ਨੇ। ਇਹ ਸ਼ਸਤਰ ਦੇਖ ਸਕਦੇ ਹੋ, ਵੱਖ-ਵੱਖ ਸ਼ਸਤਰਾਂ ਦੇ ਨਾਲ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ। ਆਪਣੇ ਮਾਝੇ ਦੇ ਗੱਲ ਕਰੀਏ ਤਾਂ ਮਾਝੇ ਦੀਆਂ ਸੰਗਤਾਂ ਦੇ ਨਾਲ ਨਾਲ ਹਜੂਰ ਸਾਹਿਬ ਤੋਂ ਜੋ ਸੰਗਤਾਂ ਪਹੁੰਚੀਆਂ ਨੇ, ਸੋ ਗੱਲਬਾਤ ਵੀ ਜ਼ਰੂਰ ਕਰਦੇ ਆ, ਕਿਉਂਕਿ ਜਿਸ ਤਰੀਕੇ ਅੱਜ ਕੱਲ ਦੀ ਪੀੜ੍ਹੀ ਨੂੰ ਸੇਧ ਮਿਲਣੀ ਚਾਹੀਦੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡੀ ਆਵਾਜ਼ ਦੇ ਰਾਹੀਂ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਜੀ?
ਬਿਲਕੁਲ ਜੀ, ਅੱਗੇ ਬਾਬਾ ਜੀ ਨੇ ਬੇਨਤੀ ਕਰ ਵੀ ਗਏ, ਅਸੀਂ ਸਿੰਘ ਸਾਰੇ ਕਰਕੇ ਗਏ ਆ। ਸਾਰਿਆਂ ਨੂੰ ਬੇਨਤੀ, ਇਕਜੁੱਟ ਹੋਵੋ। ਜਿਵੇਂ ਅੱਜ ਪੰਥ ਇਕੱਠਾ ਹੋਇਆ, ਇਸ ਤਰ੍ਹਾਂ ਹੀ ਸਿੰਘਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ।
ਸੋ ਇੱਕ ਵਾਰ ਹਾਥੀ ਅਤੇ ਘੋੜਿਆਂ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ ਕਿ ਕਿਸ ਤਰੀਕੇ ਨਿਹੰਗ ਸਿੰਘ ਦੀਆਂ ਲਾਡਲੀਆਂ ਫੌਜਾਂ ਤਿਆਰ ਹੋ ਚੁੱਕੀਆਂ ਨੇ। ਸੋ ਇਹ ਨਿਹੰਗ ਸਿੰਘ ਹੁਣਾਂ ਦਾ ਬਾਜ ਤੁਸੀਂ ਦੇਖ ਸਕਦੇ ਹੋ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ।
ਬਾਜੀ, ਬਾਜ ਰੱਖਣਾ ਕਹਿੰਦੇ ਨਾ ਤਾਂ ਇਹ ਪਿੰਜਰੇ 'ਚ ਰਹਿੰਦਾ, ਨਾ ਕਿਸੇ ਬੰਦ ਜਗ੍ਹਾ 'ਚ ਰਹਿੰਦਾ। ਸੋ ਬਾਜ ਬਾਰੇ ਥੋੜਾ ਸਮਝਾਓ ਜੀ, ਕਿਉਂਕਿ ਕਾਫੀ ਸੰਗਤ ਹੈ ਜਿਸ ਨੂੰ ਬਾਜ ਬਾਰੇ ਇੰਨੀ ਨੌਲੇਜ ਨਹੀਂ ਹੈਗੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਜ ਤਾਂ ਹੈਗਾ ਆਜ਼ਾਦ ਪਰਿੰਦਾ ਬਿਲਕੁਲ।
ਜੀ।
ਭਾਈ ਬਾਜ ਜਿਹੜਾ ਹੈਗਾ, ਬਾਜ ਹੈਗਾ ਬਿਲਕੁਲ ਆਜ਼ਾਦ ਪਰਿੰਦਾ, ਕਿਉਂਕਿ ਨਾ ਹੀ ਕਿਤੇ ਪਿੰਜਰੇ 'ਚ ਰਹਿੰਦਾ, ਨਾ ਹੀ ਕਿਤੇ ਕੋਈ- ਕਿਉਂਕਿ ਹੁਣ ਡੋਰੀ ਬੰਨੀ, ਡੋਰੀ ਆਪਾਂ ਖੁੱਲੀ ਛੱਡੀ ਪਿੱਛੋਂ ਆਪਾਂ, ਕਿਉਂਕਿ ਜਿੱਧਰ ਮਰਜ਼ੀ ਜਾ ਕੇ ਉੱਡ ਸਕਦਾ ਹੈਗਾ। ਕਿਉਂਕਿ ਇਹ ਕਿਸੇ ਵੀ ਗੁਲਾਮੀ ਦੀ, ਕਿਉਂਕਿ ਇਹ ਸਿੰਘ ਨਹੀਂ ਕਿਸੇ ਗੁਲਾਮ ਕਰ ਸਕਦਾ, ਬਾਜ ਕਰੇ ਉਹ ਗੁਲਾਮੀ ਵਿੱਚ ਸਭ ਕਿਸੇ ਦੀ। ਹਾਂਜੀ।
ਕਹਿੰਦੇ ਆ ਜਿਵੇਂ ਅੱਜ ਮਹਾਰਾਜ ਜੀ ਦੇ ਵੰਸ਼ਜ, ਜਿਵੇਂ ਘੋੜੇ ਸੀਗੇ, ਉਹਨਾਂ ਦੇ ਵੰਸ਼ਜ ਚੋਂ ਘੋੜੇ ਅੱਗੇ ਆਏ ਆ, ਮਹਾਰਾਜ ਜੀ ਦੇ ਬਾਜਾਂ ਚੋਂ ਵੀ ਇੱਕ ਬਾਜ ਇੱਥੇ ਆਇਆ ਜੀ।
ਹਾਂਜੀ ਮਹਾਰਾਜ, ਕਹਿੰਦੇ ਹੁਣ ਦੇਖੋ ਕਿਤੇ ਜਾਂ ਦਰਸ਼ਨ ਹੋ ਗਏ, ਆਪ ਜੀ ਨੂੰ ਦਰਸ਼ਨ ਕਰਾਈ ਦੋਗੇ ਮਹਾਰਾਜ। ਹਾਂਜੀ ਹਾਂਜੀ ਮਹਾਰਾਜ।
ਇੱਕ ਵਾਰ ਬਾਜ ਹੱਥ ਤੇ ਰੱਖ ਸਕਦੇ ਹੋ ਜੀ ਤੁਸੀਂ, ਕਿਉਂਕਿ ਇਹ ਤਸਵੀਰਾਂ ਦੇਖੋ, ਡੋਰੀ ਬੰਨੀ ਨਹੀਂ ਹੋਈ, ਡੋਰੀ ਖੁੱਲੀ ਛੱਡੀ ਹੈ। ਜੇਕਰ ਬਾਜ ਉੱਡਣਾ ਚਾਹੁੰਦਾ ਹੈ ਤਾਂ ਉੱਡ ਸਕਦਾ, ਕਿਸੇ ਵੀ ਤਰੀਕੇ ਦੀ ਉਸ ਨੂੰ ਬੰਦਿਸ਼ ਨਹੀਂ ਰੱਖੀ ਹੋਈ। ਸੋ ਇਹ ਸਿਆਣੇ ਕਹਿੰਦੇ ਆ, ਬਾਜ ਕਦੇ ਨਾ ਪਿੰਜਰੇ ਵਿੱਚ ਸਮਾਉਂਦਾ। ਸੋ ਇਹ ਜਿਹੜੀਆਂ ਤੁਕਾਂ ਸਾਡੀਆਂ ਹੈਗੀਆਂ, ਸੋ ਇਹ ਤਸਵੀਰਾਂ ਆ ਦੇਖ ਸਕਦੇ ਹੋ ਬਾਜ ਦੀਆਂ। ਇਹ ਜਿਹੜੀ ਦੱਸੀ ਜਾਂਦੀ ਹੈ ਕਿ ਬਾਜ ਦੀ ਜਿਹੜੀ ਅੱਖ ਹੁੰਦੀ ਹੈ, ਇੱਕ ਤਾਂ ਇਹ ਛੋਟੀ ਜਗ੍ਹਾ ਤੇ ਕਦੀ ਵੀ ਉੱਡਦਾ ਨਹੀਂ ਆ, ਉੱਚੀਆਂ ਉਡਾਰੀਆਂ ਲਾਉਂਦਾ। ਸੋ ਬਾਬਾ ਜੀ, ਬਾਜ ਦੀ ਰੱਖ ਰਖਾ ਕਿੰਨੀ ਕੁ ਔਖੀ ਹੈਗੀ ਹੈ, ਕਿਸ ਤਰੀਕੇ ਰੱਖਦੇ ਹੋ, ਕੀ ਪਾਲਣ ਪੋਸ਼ਣ ਹੈ, ਖਵਾਉਂਦੇ ਕੀ ਹੋ ਜੀ?
ਮਹਾਰਾਜ ਬੱਚੇ ਆਉਂਗੇ, ਸਾਡੇ ਬੱਚੇ ਆਉਂਗੇ, ਬਾਜ ਹੈਗਾ ਮਹਾਰਾਜ ਬਿਲਕੁਲ। ਜਿਹੜੇ ਖਵਾਣੇ ਪੁੱਛਣਾ ਹੈਗਾ ਬਾਬਾ ਜੀ ਇਹਨਾਂ ਦਾ ਹੈਗਾ, ਜਿਵੇਂ ਕਿ ਉਹ ਕਿ ਮੱਛੀ ਹੋ ਗਈ ਇਹਨਾਂ ਦਾ, ਇਹ ਖਾਣਾ ਮੈਂ ਕਿ ਇਹਨਾਂ ਦਾ ਮਾਸ ਮੱਛੀ ਹੈਗਾ, ਮਾਸ ਹੋ ਗਿਆ, ਮੱਛੀ ਹੋ ਗਿਆ, ਕਲੇਜੀ ਹੋ ਗਈ, ਛਿਪਕਲੀ ਵਗੈਰਾ ਹੋ ਗਏ।
ਆਪੇ ਆਪੇ ਮਾਰ ਕੇ ਖਾਂਦੇ?
ਹਾਂਜੀ ਮਹਾਰਾਜ, ਆਪੇ ਹੀ ਮਾਰ ਕੇ ਖਾਂਦੇ ਗਏ ਆਪੇ ਚਾਚੇ ਵਗੈਰਾ ਨਾ, ਬਾਕੀ ਆਪੇ ਮਾਰ ਕੇ ਖਾਂਦੇ ਬਾਕੀ ਸਬਜ਼ੀ।
ਸੋ ਇਹ ਤਸਵੀਰਾਂ ਨਿਹੰਗ ਸਿੰਘ ਹੋਣਾ। ਬਾਬਾ ਜੀ, ਹੱਥ ਦੇ ਵਿੱਚ ਤੁਹਾਡੇ ਕੜਾ ਦੇਖ ਰਹੇ ਆ, ਇਹ ਕਿੰਨਾ ਕੁ ਭਾਰ ਹੋਏਗਾ ਜੀ ਇਸ ਕੜੇ ਦਾ ਜੀ?
ਆ ਮਾਰੇ ਡੇਢ ਕੁ ਕਿਲੋ ਦਾ ਹੈਗਾ ਮਹਾਰਾਜ ਕੜਾ।
ਇੱਕ ਵਾਰ ਦਿਖਾ ਦਿਓ ਜੀ ਅੱਗੇ ਕਰਕੇ। ਇਹ ਤਸਵੀਰਾਂ ਦੇਖ ਸਕਦੇ ਹੋ, ਕੜੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਡੇਢ ਕਿਲੋ ਦਾ ਕੜਾ ਹੱਥ ਦੇ ਵਿੱਚ, ਗਲ ਦੇ ਵਿੱਚ ਸਰਬਲੋਹ ਦੀ ਮਾਲਾ, ਦੂਸਰੇ ਹੱਥ ਦੇ ਵਿੱਚ ਵੀ ਕੜਾ ਜਿਹੜਾ ਕਾਫੀ ਭਾਰਾ ਹੈ। ਨਿਹੰਗ ਸਿੰਘ ਦੇਖ ਸਕਦੇ ਹੋ, ਸੂਰ ਦਾ ਦੰਦ ਹੈ। ਕਿੰਨੀ ਉਮਰ ਹੈ ਵੀਰ ਜੀ ਤੁਹਾਡੀ?
ਚਾਰ ਸਾਲ।
ਚੌਦਾਂ ਸਾਲ। ਚੌਦਾਂ ਸਾਲ ਦੀ ਉਮਰ ਦੇ ਵਿੱਚ ਅੱਜ ਕੱਲ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਸਿੱਖੀ ਕੀ ਹੈਗੀ ਹੈ। ਤੁਸੀਂ ਪੂਰੇ ਸਰੂਪ ਦੇ ਵਿੱਚ ਹੋ, ਕਿਸ ਤਰੀਕੇ ਮਹਿਸੂਸ ਹੁੰਦਾ ਮਨ ਨੂੰ?
ਬਾਬਾ ਜੀ, ਮਨ ਨੂੰ ਖੁਸ਼ੀ ਹੁੰਦੀ ਆ, ਰਾਜੇ ਵਰਗਾ ਮਹਿਸੂਸ ਹੁੰਦਾ। ਮਹਾਰਾਜ ਦੀ ਕਿਰਪਾ ਨਾਲ ਤਿਆਰ ਬਰ ਤਿਆਰ ਹੋ ਕੇ ਜੰਗੀ ਸਰੂਪ ਧਾਰ ਕੇ ਨਿਕਲੀ ਦਾ ਤੇ ਲੱਗਦਾ ਜਿਵੇਂ ਸਾਡੀ ਗਾੜੀ ਹੈ ਨਹੀਂ।
ਰਹਿਣ ਵਾਲੇ ਕਿੱਥੋਂ ਦੇ?
ਇੱਥੇ ਦੇ ਅੰਮ੍ਰਿਤਸਰ ਦਾ ਹੀ ਆ।
ਅੰਮ੍ਰਿਤਸਰ ਦੇ ਰਹਿਣ ਵਾਲੇ।
ਹਾਂਜੀ।
ਅੱਜ ਹਜੂਰ ਸਾਹਿਬ ਤੋਂ ਸੰਗਤਾਂ ਇੱਥੇ ਪਹੁੰਚੀਆਂ, ਹਾਥੀ ਆਏ ਆ, ਘੋੜੇ ਆਏ ਆ, ਬਾਜ ਹੈ, ਹੋਰ ਪੰਥਕ ਸ਼ਖਸੀਅਤਾਂ ਇੱਥੇ ਪਹੁੰਚ ਰਹੀ ਹੈ। ਕੀ ਸਿੱਖਣ ਨੂੰ ਮਿਲਦਾ, ਕੀ ਲੱਗਦਾ ਸਾਨੂੰ ਗੁਰੂ ਸਾਹਿਬਾਨਾਂ ਤੋਂ ਕੀ ਸਿੱਖਿਆ ਲੈਣੀ ਚਾਹੀਦੀ ਹੈ?
ਗੁਰੂ ਸਾਹਿਬ ਨੇ ਆਹ ਸਿੱਖਿਆ ਬਖਸ਼ੀ ਆ ਕਿ ਆਪਣਾ ਬਾਣੀ ਬਾਣਾ ਨਾਲ ਰੱਖੋ ਹਮੇਸ਼ਾ, ਆਪਣਾ ਵਿਰਸਾ ਸਾਂਭ ਕੇ ਰੱਖੋ। ਅੱਜ ਕੱਲ ਵੇਖਦੇ ਹਾਂ ਆਪਾਂ ਕਈ ਮੁੰਡੇ ਨੇ, ਹੁਣ ਉਹਨਾਂ ਨੂੰ ਇਤਿਹਾਸ ਦਾ ਇੰਨਾ ਪਤਾ ਨਹੀਂ ਨਾ, ਉਹਨਾਂ ਨੇ ਹਾਥੀ ਘੋੜਿਆਂ, ਘੋੜਸਵਾਰੀ, ਸ਼ਸਤਰ ਵਿੱਦਿਆ, ਕਿਸੇ ਚੀਜ਼ ਦਾ ਨਹੀਂ ਪਤਾ। ਮਹਾਰਾਜ ਨੇ ਜੋ ਚੀਜ਼ਾਂ ਬਖਸ਼ੀਆਂ, ਪੰਜਾਬ ਦਾ ਵਿਰਸਾ ਸਾਡਾ ਨੱਚਣਾ ਨਚਾਣਾ ਨਹੀਂ ਆ, ਸਾਡੇ ਪੰਜਾਬ ਦਾ ਵਿਰਸਾ ਸ਼ਸਤਰ ਵਿੱਦਿਆ, ਗੱਤਕਾ ਹੈ ਤੇ ਸਿੱਖੀ ਆ।
ਇੱਕ ਅਨੋਖੀ ਤਸਵੀਰ ਤੁਹਾਨੂੰ ਦਿਖਾਣੀ ਚਾਹਾਂਗੇ, ਖਾਸ ਤੌਰ ਤੇ ਸ਼ਾਇਦ ਤੁਸੀਂ ਵੀ ਹੈਰਾਨ ਹੋਵੋਗੇ, ਅੰਗਰੇਜ਼ ਵੀ ਇੱਥੇ ਪਹੁੰਚੇ ਨੇ ਇਸ ਮੁਹੱਲੇ ਨੂੰ ਦੇਖਣ ਵਾਸਤੇ। ਅਕਾਲੀ ਫੂਲਾ ਸਿੰਘ ਗੁਰਦੁਆਰਾ ਮੌਜੂਦ ਆ ਅੰਮ੍ਰਿਤਸਰ ਵਿਖੇ, ਜਿੱਥੇ ਹਜੂਰ ਸਾਹਿਬ ਤੋਂ ਸੰਗਤਾਂ ਪਹੁੰਚੀਆਂ ਨੇ। ਉੱਥੇ ਅੰਗਰੇਜ਼ ਵੀ ਨੇ ਜੋ ਇੱਥੇ ਦੇਖਣ ਲਈ ਪਹੁੰਚੇ ਨੇ ਕਿ ਕਿਸ ਤਰੀਕੇ ਨਿਹੰਗ ਸਿੰਘ ਦੀਆਂ ਫੌਜਾਂ ਨੇ ਜੋ ਤਿਆਰੀਆਂ ਕਰਕੇ ਬੈਠੀਆਂ ਨੇ। ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਅੱਜ ਪਹਿਲਾ Parkash Purb ਹੈ ਤੇ ਨਾਲ ਦੀ ਨਾਲ ਜੋ ਤਿਆਰੀਆਂ ਦੇਖ ਸਕਦੇ ਹੋ ਹੋ ਚੁੱਕੀਆਂ ਨੇ। ਸੋ ਇਹ ਗੱਤਕਾ ਜੋ ਸਾਡੀ ਸ਼ਸਤਰ ਵਿੱਦਿਆ ਹੈਗੀ ਹੈ, ਤਸਵੀਰਾਂ ਵੀ ਆ ਉਹਨਾਂ ਦੇ ਨਾਲ ਖਿਚਾ ਰਹੇ ਆ। ਸੋ ਇਹ ਤਸਵੀਰਾਂ ਅੰਮ੍ਰਿਤਸਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪਹਿਲੇ Parkash Purb ਦੀਆਂ ਰੌਣਕਾਂ ਸ਼ੋਭਾ ਵਧਾਉਂਦੀ ਹੋਈ ਸਿੱਖ ਸੰਗਤ ਅਤੇ ਹਾਥੀ ਘੋੜਿਆਂ ਦੇ ਨਾਲ, ਸ਼ਸਤਰਾਂ ਦੇ ਨਾਲ ਪੰਥਕ ਸ਼ਖਸੀਅਤਾਂ ਵੀ ਇੱਥੇ ਪਹੁੰਚ ਰਹੀਆਂ ਨੇ। ਇੱਕ ਵਾਰ ਹਾਥੀ ਦੀਆਂ ਤਸਵੀਰਾਂ ਦੇਖ ਸਕਦੇ ਹੋ। ਦਲ, ਦਲ ਬਾਬਾ ਬੁੱਢਾ ਦਲ ਦੀਆਂ ਇਹ ਫੌਜਾਂ ਨੇ, ਪੰਜਵਾਂ ਤਖਤ ਜੋ ਆਖਿਆ ਜਾਂਦਾ ਹੈ। ਸੋ ਇਹ ਤਸਵੀਰਾਂ ਕਿਉਂਕਿ ਤਿੰਨੇ ਇੱਕ ਲਾਈਨ ਦੇ ਵਿੱਚ ਹਾਥੀ ਜਿਹੜੇ ਲੱਗੇ ਹੋਏ ਆ, ਉੱਤੇ ਜਿਸ ਤਰੀਕੇ ਬਾਬਾ ਬੁੱਢਾ ਦਲ ਪੰਜਵਾਂ ਤਖਤ ਨਾਲ ਇਹ ਹਾਥੀਆਂ ਨੂੰ ਸਜਾਇਆ ਗਿਆ। ਦੂਜੇ ਪਾਸੇ ਗੱਲ ਕਰੀਏ, ਹਰ ਕੋਈ ਇਸ ਵੇਲੇ ਆਪਣੀ ਮੋਬਾਈਲਾਂ ਦੇ ਵਿੱਚ ਤਸਵੀਰਾਂ ਕੈਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ, ਰਾਮ ਤਰਤ ਸੁਹਾਵੀ ਤਾਲ ਸੁਹਾਵਾ, ਵਿੱਚ ਜਲ ਅੰਮ੍ਰਿਤ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੋ ਇਹ ਗੱਲ ਕਰੀਏ ਤਾਂ ਅੱਜ ਪਹਿਲੇ Parkash Purb ਦੀਆਂ ਰੌਣਕਾਂ ਤੁਹਾਨੂੰ ਦਿਖਾਈਆਂ ਕਿਸ ਤਰੀਕੇ ਹਜੂਰ ਸਾਹਿਬ ਤੋਂ ਸੰਗਤਾਂ ਇੱਥੇ ਪਹੁੰਚੀਆਂ। ਪੰਥਕ ਸ਼ਖਸੀਅਤਾਂ ਦੇ ਨਾਲ ਨਾਲ ਇਸ ਮੁਹੱਲੇ ਦੀਆਂ ਜਿਹੜੀਆਂ ਸ਼ੋਭਾ ਹੈ, ਰੌਣਕ ਹੈ, ਹੋਰ ਵੱਧਦੀ ਜਾ ਰਹੀ ਹੈ। ਸੋ ਨਿਸ਼ਾਨ ਸਾਹਿਬ ਘੋੜੇ ਹਾਥੀਆਂ ਦੇ ਨਾਲ ਇੱਥੇ ਪਹੁੰਚਿਆ। ਸੋ ਇਹ ਦੇਖ ਸਕਦੇ ਹੋ ਕਿਸ ਤਰੀਕੇ ਨਿਸ਼ਾਨ ਜਿਹੜੇ ਆ ਸਜਾਏ ਗਏ ਆ। ਸੋ ਇਸ ਤਰੀਕੇ ਦੀਆਂ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।